ਹਾਂਜੀ ਦੋਸਤੋ, ਅੱਜ ਅਸੀਂ ਆਏ ਹਾਂ Himachal Pradesh ਦੇ ਵਿੱਚ ਤੇ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਡੇਰਾ ਬਾਬਾ ਵਡਭਾਗ ਜੀ ਦੇ ਤਪ ਸਥਾਨ ਦੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਸਥਾਨ ਦੇ ਉੱਤੇ ਬਹੁਤ ਜ਼ਿਆਦਾ ਭਾਰੀ ਇਕੱਠ ਹੈ। ਇਸ ਜਗ੍ਹਾ ਦੇ ਉੱਤੇ ਬਾਬਾ ਜੀ ਨੇ ਸਤਾਰਾਂ ਸਾਲ ਛੇ ਮਹੀਨੇ ਤਪੱਸਿਆ ਕੀਤੀ ਸੀਗੀ ਇਸ ਜਗ੍ਹਾ ਦੇ ਉੱਤੇ। ਅੱਗੇ ਤੁਹਾਨੂੰ ਬੇਰੀ ਵੀ ਦਿਖਾਵਾਂਗੇ ਜਿੱਥੇ ਬਾਬਾ ਜੀ ਨੇ ਤਪੱਸਿਆ ਕੀਤੀ ਸੀਗੀ। ਦੋਸਤੋ, ਅੱਜ ਹੋਲੇ ਮਹੱਲੇ ਦਾ ਦਿਨ ਹੈ, ਇਸ ਕਰਕੇ ਇਸ ਸਥਾਨ ਦੇ ਉੱਤੇ ਬਹੁਤ ਜ਼ਿਆਦਾ ਭੀੜ ਆ, ਤੁਸੀਂ ਦੇਖ ਸਕਦੇ ਹੋ। ਅਸੀਂ ਗੇਟ ਦੇ ਬਾਹਰਲੀ ਸਾਈਡ ਖੜ੍ਹੇ ਹਾਂ। ਇਸ ਸਥਾਨ ਦੇ ਉੱਤੇ ਵੀਡੀਓ ਬਣਾਉਣ ਦੀ ਇਜਾਜ਼ਤ ਹੈ ਨਹੀਂ ਗੀ। ਅਸੀਂ ਇਸ ਕਰਕੇ ਪਹਿਲਾਂ ਤੁਹਾਨੂੰ ਬਾਹਰੋਂ ਵੀਡੀਓ ਬਣਾ ਕੇ ਦਿਖਾ ਰਹੇ ਹਾਂ, ਉਸ ਤੋਂ ਬਾਅਦ ਜਿੰਨੀ ਹੋ ਸਕੀ ਅੰਦਰੋਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਥੋੜ੍ਹੀ ਮੋਟੀ ਇਜਾਜ਼ਤ ਲਈ ਹੈ। ਅਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਭਾਰੀ ਇਕੱਠ ਹੈ ਇਸ ਸਥਾਨ ਦੇ ਉੱਤੇ। ਬਾਬਾ ਵਡਭਾਗ ਜੀ ਨੇ ਤਪੱਸਿਆ ਕੀਤੀ ਸੀ। ਲੋਕ ਸ਼ਰਧਾ ਭਾਵਨਾ ਦੇ ਨਾਲ ਆਪਣੀਆਂ ਮਨੋਕਾਮਨਾਵਾਂ ਲੈ ਕੇ ਇੱਥੇ ਹਰ ਸਾਲ ਹੋਲੇ ਮਹੱਲੇ ਵਾਲੇ ਦਿਨ, ਹੋਲੀ ਦੇ ਦਿਨ ਪਹੁੰਚਦੇ ਨੇ। ਦੋਸਤੋ, ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਆ ਉਹ ਬਣਿਆ ਹੋਇਆ ਹੈਗਾ। ਸਾਹਮਣੇ ਗੁਰਦੁਆਰਾ ਸਾਹਿਬ ਦੇ ਨਾਲ ਬੇਰੀ ਵੀ ਆ। ਇਸ ਸਾਈਡ ਦੇ ਉੱਤੇ ਬਾਜ਼ਾਰ ਹੈ। ਅੱਗੇ ਵੀ ਤੁਹਾਨੂੰ ਦਿਖਾਉਣੇ ਆ, ਹੋਰ ਵੀ ਲੈ ਕੇ ਚੱਲਦੇ ਆ। ਦੋਸਤੋ, ਹੁਣ ਆਪਾਂ ਬਿਲਕੁਲ ਗੇਟ ਦੇ ਨਜ਼ਦੀਕ ਆ ਚੁੱਕੇ ਆਂਗੇ। ਭਾਰੀ ਇਕੱਠ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਰਿਹਾ ਹੈਗਾ। ਬਹੁਤ ਜ਼ਿਆਦਾ ਇਕੱਠ ਹੈ, ਤੁਸੀਂ ਦੇਖ ਸਕਦੇ ਹੋ ਵੀ ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ। ਇਸ ਸਾਈਡ ਦੇ ਉੱਤੇ ਬਾਜ਼ਾਰ ਸਜਿਆ ਹੋਇਆ ਹੈਗਾ ਅਤੇ ਦੂਸਰੀ ਸਾਈਡ 'ਤੇ ਵੀ ਤੁਸੀਂ ਦੇਖੋਗੇ, ਇਸ ਸਾਈਡ ਦੇ ਉੱਤੇ ਵੀ ਬਾਜ਼ਾਰ ਆ ਜਿਹੜਾ ਇਸ ਥਾਂ ਦੇ ਉੱਤੇ ਲੱਗਿਆ ਹੋਇਆ ਹੈਗਾ। ਹੁਣ ਅਸੀਂ ਤੁਹਾਨੂੰ ਬੇਰੀ ਦਿਖਾਉਣ ਲੱਗੇ ਹਾਂ। ਦੋਸਤੋ, ਸਾਹਮਣੇ ਇਹ ਉਹ ਬੇਰੀ ਹੈ ਜਿੱਥੇ ਗੁਰੂ ਸਾਹਿਬ ਨੇ ਤਪੱਸਿਆ ਕੀਤੀ ਸੀ।